ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੰਡੀਗੜ੍ਹ ਜਾ ਰਹੇ ਹਾਂ ਬਈ। ਫੁੱਫੜ ਜੀ ਦਾ ਫੋਨ ਆਇਆ ਤਾ, ਤੁਹਾਨੂੰ ਦੱਸਿਆ ਤਾਂ ਵੀ ਮੁੰਡਾ ਉਹਨਾਂ ਦਾ ਬਾਹਰ ਨੂੰ ਜਾ ਰਿਹਾ ਜੀ। ਅੱਜ ਉਹ ਵੀਜ਼ਾ ਲੈਣ ਜਾਣਾ ਆਪਾਂ ਨੇ, ਤਾਂ ਚੰਡੀਗੜ੍ਹ ਦਫ਼ਤਰ ਹੈ ਜੀ ਉਹਨਾਂ ਦਾ। ਚੰਡੀਗੜ੍ਹ ਦਫ਼ਤਰ 'ਚ ਤੇ ਹੀ ਮਿਲੂਗਾ ਉਹ। ਪਹਿਲਾਂ ਸੋਮਵਾਰ ਨੂੰ ਕਹਿੰਦਾ, ਸ਼ੁੱਕਰਵਾਰ ਨੂੰ ਕਹਿਣ ਤੇ ਸ਼ਨੀਵਾਰ ਨੂੰ ਫਿਰ ਉਹ ਗਏ ਵੇ ਤੇ ਦਿੱਲੀ ਬਾਈ, ਕੈਂਸਲ ਹੋ ਗਿਆ ਤਾ। ਫਿਰ ਫਿਰ ਆਪਾਂ ਅੱਜ ਜਾ ਰਹੇ ਹਾਂ। ਆਪਾਂ ਪਹੁੰਚ ਗਏ ਬਰਵਾਲਾ ਬਾਈ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਪਿੱਛੇ ਬਰਵਾਲੇ ਦੇ। ਤਕਰੀਬਨ ਟਾਈਮ ਹੋ ਗਏ ਸਾਢੇ ਕੁ ਨੌ, ਮੈਂ ਸਾਢੇ ਦਸ ਵਜੇ ਤੱਕ ਪਹੁੰਚ ਜਾਣਾ। ਸਾਢੇ ਕੁ ਦਸ ਵਜੇ ਉਹਨਾਂ ਨੇ ਆਉਣਾ, ਫੋਨ 'ਤੇ ਗੱਲ ਹੋਈ ਤੀ। ਬਾਕੀ ਬੱਦਲ ਹੋਇਆ ਵਾ ਬਈ ਅੱਜ ਵੀ। ਆ ਜਾ ਲਿਓ ਜੀ।
ਵਾਹ ਜੀ ਵਾਹ, ਸਾਡਾ ਬਾਈ ਆਇਆ ਅੱਜ ਸਾਡੇ ਆਫਿਸ।
ਦੇਖੋ ਵੀ ਆਫਿਸ, ਕਰੋ ਸੰਪਰਕ ਬਾਈ ਬੰਦੇ ਗੱਲ ਨਾ। ਨੰਬਰ ਕਿਸਕੇ ਉੱਪਰ ਤੇਰਾ ਹੀ ਹੈ ਹੁਣ, ਮੈਂ ਕਿਹੜਾ ਨੰਬਰ ਹੈ?
ਮੇਰੇ ਮੇਰੇ ਨੰਬਰ ਆ ਦੋਨੇ ਦੋਨੇ ਮੇਰੇ ਨੰਬਰ ਆ।
ਦੋਨੋਂ ਦੋਨੋਂ ਨੰਬਰ ਹੀ ਸੀਗੇ ਬਾਈ ਜਿਹੜੇ ਮੈਂ ਦਿਖਾਏ ਤੁਹਾਨੂੰ।
ਹੂੰ
ਕਿਸੇ ਵੀ ਨੰਬਰ 'ਤੇ ਕਾਲ ਕਰੋ ਔਰ ਸਿੱਧਾ ਅਮਰੀਕਾ, ਕੈਨੇਡਾ, ਇਟਲੀ, ਆਸਟ੍ਰੇਲੀਆ, ਕਿਤੇ ਵੀ।
ਕਿ ਕਿਸੇ ਨੇ ਵੀ, ਹਾਂਜੀ ਹਾਂਜੀ, ਯੂਕੇ ਕਿਤੇ ਵੀ ਜਾਣਾ ਹੋਵੇ, ਵਰਕ ਪਰਮਿਟ ਵੀ ਹੈਗਾ ਆਪਣੇ ਕੋਲ ਤੇ ਪੀ ਆਰ ਦਾ ਵੀ ਹੈ ਸਿਸਟਮ ਉਹਦੇ ਤੋਂ।
ਅੱਛਾ, ਪੀ ਆਰ ਦਾ ਵੀ।
ਹਾਂਜੀ ਹਾਂ, ਜਿਵੇਂ ਕਿਸੇ ਨੂੰ ਵਧੀਆ ਲੱਗਦਾ ਉਦਾਂ ਕੰਮ ਕਰਾ ਦੂੰਗੇ।
ਅੱਛਾ, ਹੂੰ ਬਾਕੀ
ਠੀਕ ਹੈ ਜੀ, ਕੰਮ ਦੀ ਸੌ ਪਰਸੈਂਟ ਗਾਰੰਟੀ, ਪੈਸੇ ਸਾਰੇ ਬਾਅਦ ਚ। ਠੀਕ ਹੈ ਜੀ, ਕੰਮ ਹੋਣੇ ਤੋਂ ਬਾਅਦ ਪੈਸੇ ਸਾਰੇ, ਹਾਂਜੀ, ਪਹੁੰਚ ਕੇ ਰੀਚ ਤੇ ਸਾਰੇ ਪੈਸੇ।
ਕੰਮ ਹੋਏ ਤੇ ਬਾਅਦ ਚ ਸਾਰੇ ਪੈਸੇ। ਅੱਛਾ, ਹੋਰ ਦੱਸੋ ਬਾਈ ਕਿਆ ਚਾਹੀਦਾ ਤੁਹਾਨੂੰ?
ਹਾਂਜੀ, ਬਸ।
ਬੰਦਾ ਸਿਰੇ ਲੱਗ ਗਿਆ ਜਦ ਬਾਅਦ ਮੈਂ ਪੈਸੇ ਦੇਣੇ
ਹਾਂ, ਸੌ ਪਰਸੈਂਟ ਗਾਰੰਟੀ।
ਨਹੀਂ, ਪਹਿਲਾਂ ਪੈਸੇ ਮੰਗਾ ਦੇ ਦਿਓ ਪੰਜਾਹ ਲੱਖ ਰੁਪਈਆ।
ਹੂੰ ਏਜੰਟ ਇਹੀ ਉਰੇ ਆ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਹਿਲਾਂ ਪੈਸੇ ਲੈ ਲੂੰਗੇ ਫਿਰ ਚੱਕਰ ਮਰਾਈ ਜਾਉਂਗੇ।
ਹਾਂ ਹਾਂ
ਆਪਾਂ ਸਾਰੇ ਪੈਸੇ ਹੀ ਬਾਅਦ ਚ ਲਵਾਂਗੇ ਕੰਮ ਕਰਾ ਕੇ। ਠੀਕ ਹੈ ਜੀ, ਕੋਈ ਐਮਬੈਸੀ ਫੀਸ ਨਹੀਂ, ਕੋਈ ਕੁਛ ਨਹੀਂ ਲੈਣਾ ਕਿਸੇ ਤੋਂ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਪਾਸਪੋਰਟ ਦੋ, ਡਾਕੂਮੈਂਟ ਦੋ, ਤਾਂ ਜਦ ਕੰਮ ਹੋ ਜਾਊਗਾ, ਵੀਜ਼ਾ ਆ ਜਾਊਗਾ, ਟਿਕਟ ਆ ਜਾਊਗੀ, ਤਾਂ ਪੈਸੇ ਆਪਣਾ ਕਿਤੇ ਵੀ ਆੜਤੀ ਤੇ ਰੱਖ ਕੇ ਕਿਤੇ ਵੀ ਜਾ ਕੇ ਪਹੁੰਚ ਕੇ ਦੇ ਦਿਓ।
ਹੂੰ ਹੂੰ ਬਾਕੀ ਕਿੰਨਾ ਕੁ ਟਾਈਮ ਲੱਗ ਜਾਂਦਾ?
ਠੀਕ ਹੈ ਜੀ, ਟਾਈਮ ਦਾ ਜੀ ਪ੍ਰੋਸੈਸ ਇਹੀ ਵੀਹ ਤੋਂ ਬਾਈ ਦਿਨ, ਪੱਚੀ ਦਿਨ ਹੱਦ।
ਬਸ
ਇਹ ਤਾਂ ਕੋਈ ਜ਼ਿਆਦਾ ਨਹੀਂ ਟਾਈਮ ਦਾ।
ਠੀਕ ਹੈ ਨਾ।
ਠੀਕ ਹੈ।
ਬਾਕੀ ਅਲੱਗ ਅਲੱਗ ਹੈ ਜੀ, ਦੇਖੋ ਸਿਸਟਮ, ਕਈ ਇਹੋ ਜਿਹੇ ਵੀ ਹੈਗੇ ਇੱਕ ਹਫ਼ਤੇ 'ਚ ਵੀ ਕੰਮ ਹੋ ਜਾਂਦਾ, ਠੀਕ ਹੈ।
ਹੂੰ ਹੂੰ ਨਹੀਂ, ਵੀਹ ਬਾਈ ਦਿਨ ਵੀ ਕੋਈ ਜ਼ਿਆਦਾ ਨਹੀਂ, ਮਹੀਨਾ
ਉਹ ਆਓ ਤਾਂ ਮਿਲੋ, ਬਾਕੀ ਮਿਲ ਕੇ ਸਾਰੀ ਗੱਲ ਆਫਿਸ ਪਹੁੰਚੋ।
ਮਹੀਨਾ ਤਾਂ ਵੈਸੇ ਹੀ ਲੱਗ ਜਾਂਦਾ ਯਾਰ, ਕਿ ਨਹੀਂ?
ਹਾਂ ਜੀ ਹਾਂ, ਬਸ
ਕੋਈ ਕੋਈ ਡਾਕੂਮੈਂਟ ਕਦੇ ਕੋਈ ਹਫ਼ਤਾ ਤੋਂ ਹੀ ਲੱਗ ਜਾਂਦਾ ਡਾਕੂਮੈਂਟ ਦੇਣੇ ਨੂੰ ਬੰਦੇ ਨੂੰ।
ਸਹੀ ਗੱਲ ਹੈ ਜੀ।
ਹੂੰ ਫਿਰ ਹੁਣ ਚੱਲੀਏ ਆਪਾਂ।
ਚਲੋ ਜੀ, ਚਲੋ ਚੱਲਦੇ ਹਾਂ।
ਚਲੋ ਚਲੋ ਬਈ, ਹੁਣ ਆਪਾਂ ਚੱਲਦੇ ਹਾਂ ਚੰਡੀਗੜ੍ਹ। ਆਫਿਸ ਹੈ ਬਈ ਉੱਥੇ, ਉਸਕੀ ਜੜ ਮਾਨਾ ਲਾਂਬਾ ਹਸਪੀਟਲ ਹੈ, ਲਾਂਬਾ ਹਸਪੀਟਲ। ਕਿਸੇ ਨੂੰ ਵੀ ਪੁੱਛ ਲਿਓ, ਲਾਂਬਾ ਹਸਪੀਟਲ उसकी जड़ में ही है देखो।
ਉੱਪਰ ਕਿਸ਼ਤੀ ਧਰ ਲੈਂਗੇ ਪਰੇ ਤੇ ਫੇਰ ਉਰਾ ਲੈ ਕੇ ਤਰ ਦੇਂਗੇ ਤੈਨੂੰ ਤੇਰੀ ਗੱਡੀ ਵਾ ਮੈਂ ਦੇ ਇਤਨਾ ਹੋਰ ਖੜੇ ਦੂਏ ਪੰਛੀ ਫੇਰ ਬਿਠਾ ਲੈਂਗੇ।
अच्छा। ਹੂੰ ਹਾਂ, ਆਹੋ, ਪਾਗਲ ਹੈ ਬਸ ਯਾਰ ਲੋਕ ਨਾ, ਆਪੇ ਭੈਣ ਚੋ ਮੌਤ
ਸਿੱਧਾ ਕੱਢ ਲੈ ਸਿੱਧਾ ਕਿੱਧਰ ਨੂੰ
ਹੈਂ, ਇੱਧਰ ਹੀ ਗੱਲ, ਆਪੇ ਮੌਤ ਨੂੰ ਮਾਸੀ ਕਹਾਂ ਹੈਂ।
ਹੋਰ ਭੈਣ ਚੋ। ਮੈਂ ਮੈਂ ਤਾਂ ਢੋਲੇ ਮਾ ਨਹੀਂ ਬੈਠਦਾ, ਤੈਨੂੰ ਦੱਸੂ ਹੀ।
ਐਂ ਢੋਲੇ ਮੈਂ ਇੱਕ ਉਹ ਮਰੀ, ਉਹ ਤਾਂ ਦਹਿਲ ਕੇ ਨਹੀਂ ਮਰ ਗਈ ਢੋਲੇ ਜੇ ਮਾਂ, ਉਹ ਬੈਠੀ ਹੋਣੀ ਨਹੀਂ ਪਹਿਲਾਂ ਕਦੀ,
ਫੇਰ ਹੂੰ ਹੂੰ
ਉਹ ਪਹਿਲੀ ਵਾਰ ਬੈਠੀ ਸੀ।
ਹਾਂ
ਇਹ ਜਿਸ ਤਰ੍ਹਾਂ ਡਰਾ ਵਾ ਜਾਂ ਨਿਆ ਨਿਆਣੇ ਨੂੰ ਬਿਠਾ ਲੈ, ਡਰਦਾ ਨਹੀਂ ਨਿਆਣਾ, ਉਸ ਤਰ੍ਹਾਂ ਉਹ ਕੰਮ ਹੋਇਆ, ਮਰੇ ਗਈ।
ਹਾਂ ਡਰਤਾ ਯਾਰ, ਬੜੇ ਬੜਿਆਂ ਡਰ ਲੱਗਦਾ। ਅੱਛਾ,
ਹੋਰ ਫੋਨ ਮੈਂ ਹੀ ਦਿਖਾ ਰਹੇ ਦੇ, ਹੋ ਗਏ ਪੰਜ ਚਾਰ ਦਿਨ ਕੀ ਬਾਤ। ਗਲਤ ਹੈ ਜੇ ਬੰਦਾ ਮਤਲਬ ਡਰਾ ਨਾ, ਇਹਨੂੰ ਜ਼ਿਆਦਾ ਰੋਕਣਾ ਰੁਕਣਾ ਚਾਹੀਦਾ, ਤਾਰਨਾ ਚਾਹੀਦਾ। ਉਹ ਮਰੇ ਗਈ ਕੁੜੀ ਭੈਣ ਹੈਂ,
ਇੰਨੀ ਛੇਤੀ ਰੁਕਦਾ ਵੀ ਤਾਂ ਨਹੀਂ ਨਾ ਫਿਰ, ਉਹਨੇ ਬੈਠਣਾ ਹੀ ਨਹੀਂ ਚਾਹੀਦਾ ਬਾਈ ਬੰਦੇ ਨੂੰ।
ਕਿਆ ਪਤਾ ਬਈ। ਕਈ ਵਾਰ ਨਾ ਦਿਮਾਗ ਜਾ ਅਪਸੈਟ ਜਾ ਹੋ ਜਾ ਬੰਦੇ ਦਾ ਨਾ, ਉਹ ਮਾਈਂਡ ਜਾ ਐਂ ਲਗਾ ਵੀ ਬਸ ਇਹ ਗਈ ਇਹ ਗਈ ਹੈਂ।
ਹਾਂ, ਉਸਮਾ ਜਾਂ ਨੀਚੇ ਨੂੰ ਹੋਵਾ ਨਾ ਫਿਰ ਜ਼ਿਆਦਾ ਹੋਵਾ।
ਹਾਂ ਹਾਂ ਹਾਂ,
ਲੈ ਵੀ ਆਪਾਂ ਪਹੁੰਚ ਗਏ ਹਾਊਸਿੰਗ ਬੋਰਡ।
ਹਾਊਸਿੰਗ ਬੋਰਡ ਟੱਪ ਲਏ ਆਪਾਂ ਬਾਈ। ਇੱਕ ਨਾ ਉੱਥੇ ਉੱਥੇ ਆਪਾਂ ਰਿਸ਼ੀਕੇਸ਼ ਤੇ ਨਾ ਅਗਲੇ ਪਾਸੇ ਨੂੰ ਹੈ, ਉਹ ਲਾਗੇ ਹੈ ਰਿਸ਼ੀਕੇਸ਼ ਕੇ।
ਹਾਂ
ਉੱਥੇ ਉਹ ਬਣਾਇਆ ਵਾ, ਕਿਆ ਕਹਾਂ ਉਹਨੂੰ, ਉਹ ਉੱਪਰ ਦੇ ਛਾਲ ਸੀ ਮਾਰਾਂ ਰੱਸੀ ਪਾ ਕੇ, ਰੱਸੀ ਪਾ ਕੇ ਹੈਂ।
ਅੱਛਾ ਅੱਛਾ, ਹਾਂ ਰੱਸੀ ਪਾ ਕੇ ਉਹ ਵੀ ਕੱਲ ਦੇਖ ਰਿਹਾ ਤਾਂ ਮੈਂ, ਉਹ ਕੱਲ ਦੇਖ ਰਿਹਾ ਤਾਂ ਮੈਂ ਫੋਨ ਮਾ, ਮੈਂ ਕਿਹਾ ਇਹ ਤਾਂ ਸਭ ਤੋਂ ਗੰਦਾ ਕੰਮ ਹੈ।
ਹਾਂ, ਉਹ ਵੀ ਬੜਾ ਕੁੱਤਾ ਕੰਮ ਹੈ ਉਹ ਵੀ ਬਈ।
ਹਾਂ,
ਪਤਾ ਨਹੀਂ ਕਿਸ ਤਰ੍ਹਾਂ ਜੀ ਕਰਦਾ ਛਾਲ ਮਾਰਨੇ ਨੂੰ, ਕਿਸ ਤਰ੍ਹਾਂ ਨਹੀਂ ਹੈ ਯਾਰ। ਚਾਹੇ ਰੱਸੀ ਵੀ ਪਾਈ ਵੀ ਹੈ ਤੇਰਾ, ਜੋ ਮਰਜ਼ੀ ਹੈ, ਬੈਲਟ ਲਾਈ ਵੀ ਚਾਹੇ,
ਮੌਤ ਗੱਲ ਮਖੌਲਾਂ ਕਰਾਂ।
ਫੇਰ ਵੀ ਅਕਸਰ ਨੂੰ ਭੈਣ ਚੋ ਜਦੋਂ ਦਸ ਫੁੱਟ ਦੀ ਕੰਧ 'ਤੇ ਛਾਲ ਮਾਰਾਂਗਾ ਤੈਨੂੰ ਜਦ ਵੀ ਡਰ ਲਗਾ ਲੱਗਦਾ ਨਹੀਂ।
ਹਾਂ ਸਹੀ ਬਾਤ ਹੈ,
ਔਰ ਉਹ ਕਿੰਨੇ ਫੁੱਟ ਉੱਚੇ ਤੇ ਛਾਲ ਮਾਰਨੀ ਹੈਂ,
ਦੇਖ ਕੇ ਹੀ ਤਲੇ ਨੂੰ ਡਰ ਲੱਗਦਾ ਪਹਿਲਾਂ ਤਾਂ,
ਦੇਖ ਕੇ ਹੋਰ ਡਰ ਲਗਾ। ਔਰ ਦੇਖਿਆ ਮੈਂ ਬਾਜੀ, ਕੁੜੀਆਂ ਕੁੜੀਆਂ ਵੀ ਮਾਰਾਂ ਛਾਲ, ਦੇਖਿਆ ਮੈਂ ਬਹੁਤ ਬਈ, ਧੰਨ ਜਿਗਰਾ।
ਪਰ ਲੋਕ ਹਟਦੇ ਨਹੀਂ ਬਾਈ।
ਆਪਾਂ ਹਾਊਸਿੰਗ ਬੋਰਡ ਟੱਪਿਆ ਬਾਈ, ਅੱਗੇ ਆਉਂਗੀਆਂ ਹੁਣ ਛੱਬੀ ਵਾਲੀਆਂ ਲਾਈਟਾਂ ਪਾ ਤੇ ਆਪਾਂ ਨੇ ਮੁੜ ਲੈਣਾ ਲੈਫਟ।
ਆ ਗਈਆਂ ਲਾਈਟਾਂ।
ਇਹ ਆ ਗਿਆ ਪੰਪ ਐਚ ਪੀ ਦਾ।
ਪੰਪ ਆ ਦੂਜੀ ਸਾਈਡ ਰਹਿ ਗਿਆ।
ਪਿੱਛੇ ਪਿੱਛੇ ਵੀ ਨਹੀਂ ਤਾਂ ਹੈ ਨਹੀਂ,
ਇਹ ਆ ਗਿਆ ਉਹ ਅੱਗੇ ਮਿਲ ਜੂਗਾ ਬਾਬਾ।
ਅੱਗੇ ਹੋਊਗਾ ਬੋਲੀ।
ਟ੍ਰੈਫਿਕ ਬਹੁਤ ਦਿਖਾਤਾ
ਟ੍ਰੈਫਿਕ ਤਾਂ ਹੋਈ ਹੈ ਸਵੇਰ ਟਾਈਮ ਤੋਂ ਜ਼ਿਆਦਾ ਹੁਆ, ਸਵੇਰ ਟਾਈਮ ਇੱਕ ਸੰਝੇ ਟਾਈਮ ਭੀੜ ਹੋਆ ਜ਼ਿਆਦਾ, ਡਿਊਟੀ ਵਾਲਿਆਂ ਦਾ ਟਾਈਮ ਹੋਆ ਨਾ। ਇਹਨੂੰ ਕਿਹੜਾ ਕਿਸੇ ਦਾ ਡਰ ਹੈ ਵੀ ਮੇਰਾ ਰਗੜ ਮਾਰ ਦੇਗਾ ਕੋਈ ਹੈ, ਕਿਰਾਏ ਪਾਊਂਗਾ ਇਹਨ ਪਾ ਦਿਹਾੜੀ ਪਾ।
ਹਾਂ, ਇਹ ਵੀ ਹੈ।
ਹਾਂ, ਔਰ ਕਾਰ ਵਾਲਾ ਨਹੀਂ ਡਰਦਾ ਲੱਗ ਲੱਗਦਾ ਹੈ, ਇਹ ਕਾ ਵਿਗੜਨਾ ਕੁਛ ਨਹੀਂ, ਕਾਰ ਵਾਲੇ ਦਾ ਰਹਿਣਾ ਕੱਖ ਨਹੀਂ ਹੈ।
ਮੇਰੇ ਰਹਿਣਾ ਕੁਛ ਹੋਰ ਸਹੀ ਗੱਲ ਹੈ।
ਆਪਾਂ ਪਹੁੰਚ ਗਏ ਬਈ ਛੱਬੀ ਵਾਲੀ ਲਾਈਟਾਂ ਪਾ, ਆਪਾਂ ਨੇ ਜਾਣਾ ਚੌਂਤੀ ਸੈਕਟਰ। ਸਕੂਟਰ
ਅੱਛਾ ਜੀ, ਅੱਛਾ। ਹੋਰ ਠੀਕ ਠਾਕ? ਠੀਕ ਹੈ।
ਦਿਹਾੜੀ ਲਾਉਣੀ ਆ।
ਲਾਓ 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 ਦਿਹਾੜੀਆਂ।
ਕਿੱਥੇ ਗਾ?
ਇਹ ਮੇਰੇ ਪਿੰਡ ਦਾ।
ਕਿਸ ਗਾ?
हाँ, ट्रांसपोर्ट में
ਟਰਾਂਸਪੋਰਟ ਵਾ?
हिस्सा लाया मैंने। हाँ,
ਅੱਛਾ,
एक ये आ गया भाई एयर प्योरीफाई, ये हवा साफ करने वाला फिल्टर है, देखो।
ਹੈਂ, ਅੱਛਾ।
हाँ, ਵਾਹਿਗੁਰੂ। ਚੰਡੀਗੜ੍ਹ ਆ।
ਪੂਰਾ ਕਰ ਲਓ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਲਓ ਜੀ, ਹੁਣ ਆਈ ਮੈਡਮ, ਚੱਕ ਲੈਂਦਾ ਜੀ। ਕਿਆ?
ਯੋ ਆ ਬਈ ਉਹ ਮੈਡਮ। ਬਾਕੀ ਪਤਾ ਨਹੀਂ ਹੋਰ ਹੋਇਆ, ਅੱਗੇ ਜਾ ਕੇ ਪਤਾ ਲੱਗੂਗਾ। ਸੀੜੀਆਂ ਨੂੰ ਇਹ ਹੋਲੇ ਬਾਈ। ਪੂਰਾ ਕਿਆ ਪਤਾ ਲੱਗਦਾ।
ਸਾਢੇ ਚਾਰ ਹੀ ਲਾ।
ਸੁਨੀਤਾ।
ਇਹ ਹੁਣ ਸਾਰੀ ਪੇਮੈਂਟ ਬਾਅਦ ਮਾ ਹੋਈ?
ਹਾਂ ਜੀ।
ਪਹਿਲਾ ਕੁਐਸਚਨ।
ਪਹਿਲਾਂ ਪੰਜਾਹ ਹਜ਼ਾਰ ਰੁਪਏ ਦਿੱਤਾ।
ਪਹਿਲਾਂ ਪੰਜਾਹ ਦਿੱਤਾ ਤਾ।
ਹਾਂ।
ਤਾਂ ਕਿੰਨਾ ਟਾਈਮ ਲੱਗਿਆ ਜੀ?
ਟਾਈਮ ਤਾਂ ਡੇਢ ਸਾਲ ਲਾ ਤਾ ਵੀਰੇ।
ਅੱਛਾ।
ਲਓ ਬਈ, ਆਪਾਂ ਪਹੁੰਚ ਗਏ ਮੱਖਣ ਮਾਜਰਾ। ਗੁਰਪਿੰਦਰ ਦੇ ਸਹੁਰੇ ਆ ਉਰੇ ਬਾਈ। ਕਿਹੜਾ ਪਿੰਡ ਆ?
ਵੀ ਅਗਲੇ ਪਿੰਡ ਹੈ ਰਾਏਪੁਰ ਕਲਾਂ।
ਇਸ ਤੇ ਅਗਲਾ ਪਿੰਡ ਹੈ ਰੈਪਰ ਕਲਾਂ।
ਹਾਂ
ਰੈਪਰ ਕਲਾਂ ਹੈ, ਰੈਪਰ ਕਲਾਂ ਵੀ ਬਹੁਤ ਆ ਬਾਈ।
ਹਾਂ,
ਬਾਕੀ ਪੇਮੈਂਟ ਦੇਤੀ ਬਈ ਆਪਾਂ ਨੇ ਉੱਥੇ, ਵੀਜ਼ਾ ਮਿਲ ਗਿਆ, ਪਾਸਪੋਰਟ ਮਿਲ ਗਿਆ।
ਮਿਲ ਗਿਆ ਔਰ ਆਪਣਾ ਉੱਪਰੋਂ ਟ੍ਰੇਨ ਜਾ ਰਹੀ ਹੈ, ਨੀਚੇ ਨੂੰ ਆਪਾਂ ਜਾ ਰਹੇ ਹਾਂ। ਕਿਉਂ ਭਾਈ?
ਬਾਕੀ ਹੁਣ ਟਿਕਟ ਦੇ ਦੂੰਗੇ ਉਹ ਇੱਕ ਦੋ ਦਿਨ ਚ, ਦੋ ਦਿਨ ਤੇ ਬਾਅਦ ਹੀ ਕਹਿ ਰਹੇ ਆ। ਟਿਕਟ ਕਰਾ ਕੇ ਵੀ ਫੋਨ ਕਰ ਦੂੰਗੇ। ਕੰਮ ਬਹੁਤ ਵਧੀਆ ਮਿਲ ਗਿਆ।
ਜਮੈਟੋ ਵਾਲਾ ਹੀ ਕੰਮ ਹੈ, ਜਿਸ ਤਰ੍ਹਾਂ ਆਪਣਾ ਉਰੇ ਜਮੈਟੋ ਦਾ ਕੰਮ ਹੈ ਉੱਥੇ, ਬਸ Delivery delivery boy motorcycle ਪਰ ਡਿਲੀਵਰੀ ਓ ਕਰਨੀ ਆ ਉੱਥੇ ਬਸ, ਹੋਰ ਕੁਛ ਨਹੀਂ ਬਾਈ।
delivery boy.
ਐਡਾ ਕੋਈ ਕਹੀ ਨਹੀਂ ਚਲਾਣੀ ਜਾਗਾ ਉਹਨੇ। ਕੰਮ ਬਹੁਤ ਵਧੀਆ ਮਿਲ ਗਿਆ, ਕਹਿੰਦੇ ਮਿਲਦਾ ਨਹੀਂ ਹਰੇਕ ਨੂੰ ਨਹੀਂ ਕੰਮ ਆਹ। ਕੰਪਨੀ ਮਾ ਜਾਣਾ ਹੈ ਨਾ ਕਿਸੇ ਮਾ ਬਈ, ਉੱਥੇ ਕੰਪਨੀ 'ਚ ਮਤਲਬ ਰਹਿਣਾ ਖਾਣਾ ਫ੍ਰੀ ਹੈ, ਰੂਮ ਰਾਮ ਵੀ ਫ੍ਰੀ ਹੈ, ਕੰਪਨੀ ਦਾ ਹੀ ਹੈ ਰਹਿਣਾ ਖਾਣਾ ਸਾਰਾ।
ਰਹਿਣਾ ਖਾਣਾ ਪੂਰਾ ਕੰਪਨੀ ਦਾ। ਬਾਰਾਂ ਸੌ ਯੂਰੋ ਮਿਲਣਗੇ।
ਹਜ਼ਾਰ ਬਾਰਾਂ ਸੌ ਯੂਰੋ ਮਿਲੂਗੇ ਉੱਥੇ, ਮਤਲਬ ਡਿਲੀਵਰੀ ਦੇ ਹਿਸਾਬ ਤੇ ਹੀ ਆ ਉਹ। ਬਾਕੀ ਵੱਧ ਵੀ ਕਮਾ ਸਕਦਾ ਐ ਤਾਂ।
ਚੌਦਾਂ ਸੌ ਯੂਰੋ।
ਚੌਦਾਂ ਸੌ ਚੌਦਾਂ ਕੁਛ ਤੇ ਪੁਆਇੰਟ
ਇਹ ਵੀ ਇੰਡੀਅਨ ਆਇਲ ਹੈ, ਇਸੇ ਤਾਂ ਪਵਾ ਲਈਏ।
ਇੱਕ ਦੇ ਬਾਰਾਂ ਤੇ ਚੱਲ ਤੋਂ ਹੀ ਬੱਗਾ ਐਚ ਪੀ ਵਾਲੇ ਵਾਦੇ ਪਵਾ, ਫਿਰ ਇੰਡੀਅਨ ਵਾਲੇ ਬੰਦ ਥੋੜੀ ਜਿਹਾ ਇਹਨਾਂ ਨੂੰ। ਆਪਾਂ ਹੱਲੋ ਮਾਜਰੇ ਤੇ ਨਿਕਲਦੇ ਬਾਈ ਵਿੱਚੋਂ ਨੂੰ।
ਇਹ ਪਿੰਡ ਹੈ ਰੈਪਰ।
ਮੱਖਣ ਮਾਜਰਾ ਇਹ ਪਿੰਡ ਹੈ ਰੈਪਰ। ਇਹ ਗੁਰਦੁਆਰਾ ਸਾਹਿਬ ਦਿਖ ਰਿਹਾ ਦੇਖੋ ਰੈਪਰ ਦਾ, ਉਹ ਦੇਖੋ ਗੁੰਮ ਚ ਦਿਖ ਰਿਹਾ ਵਿੱਚ ਨੂੰ।
ਉਹ ਉੱਥੇ ਗੁਰਦੁਆਰੇ ਕੇ ਲਾਗਾ ਉਹਨਾਂ ਦੀ ਜਗ੍ਹਾ।
ਅੱਛਾ
ਹੂੰ, ਗੁਰਦੁਆਰੇ ਕੰਧ ਨੂੰ ਕੰਧ ਹੈ।
ਅੱਛਾ, ਕਮਰੇ ਪਾਏ ਵੀ ਹੋ ਰਹੇ।
ਨੀਚੇ ਸ਼ੋਰੂਮ ਹੈ, ਉੱਪਰ ਕਮਰਾ ਹੈ।
ਅੱਛਾ ਅੱਛਾ, ਯਾ ਯਾ।
ਇਹ ਬਾਈ ਆਪਾਂ ਪੰਚਕੂਲੇ ਨੂੰ ਮੁੜਨਾ ਹੈ।
ਇੱਥੋਂ ਆਪਾਂ ਮੁੜ ਲਏ ਪੰਚਕੁਲਾ।
ਇਹ ਆ ਗਿਆ।